ਸਤਿ ਸ੍ਰੀ ਅਕਾਲ, ਸੰਧਾ ਲਾਈਵ ਟੀਵੀ ਤੇ ਅੱਜ ਦਾ ਸਵਾਗਤ ਹੈ। ਅੱਜ ਦੇ ਤਾਜ਼ਾ ਖਬਰ। ਨਵਜੋਤ ਸਿੰਘ ਸਿੱਧੂ ਫਿਰ ਪੰਜਾਬ ਦੇ ਮੁੱਦਿਆਂ ਤੇ ਸਰਗਰਮ। ਕਾਂਗਰਸ ਦੇ ਸੀਨੀਅਰ ਨੇਤਾ, ਸਾਬਕਾ ਕ੍ਰਿਕਟਰ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਪੰਜਾਬ ਦੇ ਮੁੱਦਿਆਂ ਤੇ ਸਰਗਰਮ ਹੋ ਗਏ ਹਨ। ਉਹਨਾਂ ਨੇ ਹਾਲ ਹੀ ਵਿੱਚ ਰਿਲੀਜ਼ ਹੋਏ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਬਰੋਟਾ ਦੇ ਆਧਾਰਿਤ ਇੱਕ 36 ਸਕਿੰਟ ਦੀ ਰੀਲ ਬਣਾਈ ਹੈ ਅਤੇ ਇਸ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਹੈ। ਰੀਲ ਦਾ ਵੇਰਵਾ: ਨਵਜੋਤ ਸਿੰਘ ਨੇ ਇਸ ਰੀਲ ਵਿੱਚ ਆਪਣੀਆਂ ਕਈ ਫੋਟੋਆਂ ਤੇ ਵੀਡੀਓ ਦੀ ਵਰਤੋਂ ਕੀਤੀ ਗਈ ਹੈ। ਇਨਸਾਫ਼ ਦੀ ਮੰਗ ਨਾਲ ਉਹਨਾਂ ਨੇ ਪੋਸਟ ਹੈਸ਼ਟੈਗ ਤੇ ਸਾਂਝੀ ਕੀਤੀ ਤੇ ਜਿਸ ਰਾਹੀਂ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਕਤਲ ਦੇ ਇਨਸਾਫ਼ ਲਈ ਆਵਾਜ਼ ਬੁਲੰਦ ਕੀਤੀ। ਸਿੱਧੂ ਮੂਸੇਵਾਲੇ ਦੇ ਕਤਲ 29 ਮਈ 2022 ਨੂੰ ਮਾਨਸਾ ਜ਼ਿਲ੍ਹੇ ਵਿੱਚ ਹੋਇਆ ਸੀ ਤੇ ਜਿਸ ਦੀ ਜ਼ਿੰਮੇਵਾਰੀ ਲਾਰੈਂਸ ਗੈਂਗ ਨੇ ਲਈ ਸੀ ਤੇ ਪਰ ਇਸ ਮਾਮਲੇ ਵਿੱਚ ਅਜੇ ਤੱਕ ਕੋਈ ਦੋਸ਼ੀ ਨਹੀਂ ਠਹਿਰਾਇਆ ਗਿਆ ਹੈ। ਨਵਜੋਤ ਸਿੰਘ ਸਿੱਧੂ, ਜੋ ਆਮ ਤੌਰ ਤੇ ਟੈਲੀਵਿਜ਼ਨ ਅਤੇ ਕ੍ਰਿਕਟ ਦੀਆਂ ਜ਼ਿੰਮੇਵਾਰੀਆਂ ਕਾਰਨ ਪੰਜਾਬ ਦੇ ਰਾਜਨੀਤੀ ਦੇ ਗੈਰ ਹਾਜ਼ਰ ਰਹਿੰਦੇ ਹਨ, ਉਹਨਾਂ ਦੀ ਇਸ ਸਰਗਰਮੀ 2027 ਵਿੱਚ ਵਿਧਾਨ ਸਭਾ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਮਾਹਰਾਂ ਨੇ ਧਿਆਨ ਖਿੱਚ ਲਈ ਹੈ। ਮੂਸੇਵਾਲੇ ਘਟਨਾ ਦੀ ਵਰਤੋਂ ਕਰਦੇ ਹੋਏ ਸਿੱਧੂ ਨੇ ਕਿਹਾ ਹੈ ਕਿ ਦਰਸਾਉਣ ਦੀ ਇੱਕ ਕੋਸ਼ਿਸ਼ ਕੀਤੀ ਹੈ ਕਿ ਆਪਣੇ ਰੁਝੇਵੇਂ ਦੇ ਬਾਵਜੂਦ ਉਹ ਪੂਰੀ ਤਰ੍ਹਾਂ ਪੰਜਾਬ ਦੇ ਕੇਂਦਰਿਤ ਹਨ। ਪਿਛਲੀ ਸਰਗਰਮੀ 'ਚ ਉਸਨੇ ਪਹਿਲਾਂ ਉਹ ਪਟਿਆਲਾ ਵਿਖੇ ਲੋਕਾਂ ਨੂੰ ਮਿਲੇ ਤੇ ਦਿੱਲੀ ਵਿੱਚ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਦੀਆਂ ਫੋਟੋਆਂ ਵੀ ਸਾਂਝੀਆਂ ਕੀਤੀਆਂ ਸਨ। ਇਸ ਕਦਮ ਅਕਸਰ ਕਾਂਗਰਸ ਮੈਂਬਰ ਨੂੰ ਹੈਰਾਨ ਕਰ ਦਿੱਤਾ ਤੇ ਉਹਨਾਂ ਨੂੰ ਰਾਜਨੀਤੀ ਦੂਰ ਸਮਝਦੇ ਸਨ। ਰਿਲੀਜ਼ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਬਰੋਟਾ ਸਿਰਫ 2 ਦਿਨਾਂ ਵਿੱਚ ਹੀ ਰਿਲੀਜ਼ ਹੋਇਆ ਸੀ। ਰਿਕਾਰਡ ਵਿੱਚ ਗੀਤ ਸਿਰਫ 24 ਘੰਟਿਆਂ ਦੇ YouTube ਤੇ 101.72 ਕਰੋੜ ਤੋਂ ਵੱਧ ਲੋਕਾਂ ਨੇ ਦੇਖਿਆ ਤੇ ਇਸ ਤੋਂ ਇਲਾਵਾ ਉਸ ਨੂੰ ਲਗਭਗ 1.25 ਲੱਖ ਲੋਕਾਂ ਨੇ ਪਸੰਦ ਕੀਤਾ ਹੈ। ਧੰਨਵਾਦ ਸਹਿ ਜੀ, ਖਬਰਾਂ ਬਣਨ ਲਈ ਜੁੜੇ ਰਹੋ।